ਉਠਾ ਲੋ ਕੋਈ, ਉੱਠ ਜੂ ਕਿਸੇ ਦੇ ਕੋਈ ਤੇ ਤਾਂ ਉੱਠ ਜੂ। ਇਹ ਤਾਂ ਕਿਸੇ ਦੀ ਹੋਈ ਨਹੀਂ ਸੀ ਸੁਣਦਾ, ਅੱਜ ਇੰਨੀ ਕੁੱਟ ਖਾ ਕੇ ਪਿਆ, ਉੱਠ ਖੜ ਲੜ ਪਾ ਪੁਰ।
ਮੇਰੇ ਗਹਿਣੇ ਲਾਟੀ ਓਏ, ਇੰਨੀ ਕੁੱਟ ਖਾ ਗਿਆ ਤੂੰ ਓਏ ਝੋਟਿਆ ਓਏ।
ਭੈਣ
ਵੱਡੋ ਜ਼ਾਲਮਾਂ ਦੇ।
ਬੰਦੇ ਭੇਜ ਦੇ, ਧੱਸੂ ਨੂੰ ਸੁਨੇਹਾ ਭੇਜ ਦੇ,
ਮੇਰਾ ਭਾਈ ਮਾਰਤਾ।
ਭਾਣਜਾ ਲੱਗਦਾ ਜੀ ਮੇਰਾ। ਕੇਂਦਰ ਨਹੀਂ, ਬੁੱਚੜਾਂ ਦਾ ਕੇਂਦਰ ਸੀ ਜੀ। ਜਿਹੜਾ ਘਰ ਦਾ ਮਾਲਕ ਆ, ਉਹ ਆਇਆ, ਅੱਜ ਬਿਆਨ ਕੱਢੇ ਦੇ ਕੇ ਤੁਰ ਗਿਆ।
ਦੇਖਿਆ
ਕੁੱਟ ਮਾਰਦਾ ਬੁੱਚੜਾਂ ਨੇ ਇੰਨੀ ਕੀਤੀ, ਇੰਨੀ ਡੰਗਰ ਦੀ ਨਹੀਂ ਕਰਦੇ। ਕਾਰ ਬਣਾ ਲਈ, ਲੁੱਟਣਾ ਸ਼ੁਰੂ ਕੀਤਾ। ਆਹ ਨਹੀਂ ਲੱਗਦਾ ਕਿਵੇਂ ਮਰਦੇ ਆ ਪੁੱਤ।
ਦਾ ਕੀ ਲੱਗਦਾ ਜੀ ਤੁਹਾਡਾ ਜੀ?
ਭਾਣਜਾ ਲੱਗਦਾ ਜੀ ਮੇਰਾ।
ਇੱਥੇ ਨਸ਼ਾ ਛੁਡਾਊ ਕੇਂਦਰ 'ਚ
ਨਸ਼ਾ ਦਾ ਕੇਂਦਰ ਨਹੀਂ, ਬੁੱਚੜਾਂ ਦਾ ਕੇਂਦਰ ਸੀ ਜੀ। ਜਿਹੜਾ ਘਰ ਦਾ ਮਾਲਕ ਆ, ਉਹ ਆਇਆ, ਅੱਜ ਬਿਆਨ ਕੱਢੇ ਦੇ ਕੇ ਤੁਰ ਗਿਆ। ਵੱਡਾ ਦੋਸ਼ੀ ਉਹ, ਕਿਹਨੇ ਜਗ੍ਹਾ ਦਿੱਤੀ?
ਦੇਖ
12 ਤਰੀਕ ਨੂੰ ਐਡਮਿਟ ਕਰਾਇਆ ਸੀ ਇੱਥੇ।
ਭਾਈ ਕੁਝ ਪਤਾ ਲੱਗ, ਕੁੱਟਮਾਰ ਵੀ ਦੇਖਿਆ।
ਕੁੱਟ ਮਾਰਦਾ ਬੁੱਚੜਾਂ ਨੇ ਇੰਨੀ ਕੀਤੀ, ਇੰਨੀ ਡੰਗਰ ਦੀ ਨਹੀਂ ਕਰਦੇ। ਭਗਵੰਤ ਸਰਕਾਰ ਕਿੱਥੇ ਗਈ? ਉਹਨਾਂ ਨੇ ਵਿਆਹ ਕਰਾਉਣਾ ਹੀ ਖਿੱਚ ਲਏ ਪੰਜ ਛੇ, ਉਹਨਾਂ ਦੇ ਵਿਆਹ ਹੋ ਗਏ ਛੜਿਆਂ ਦੇ। ਸਰਕਾਰ ਬਣਾ ਲਈ, ਲੁੱਟਣਾ ਸ਼ੁਰੂ ਕੀਤਾ। ਆਹ ਨਹੀਂ ਲੱਗਦਾ ਕਿਵੇਂ ਮਰਦੇ ਆ ਪੁੱਤ।
ਕਿੰਨੀ ਉਮਰ ਸੀ ਮੁੰਡੇ ਦੀ?
ਕਿੱਥੇ ਵਿਆਹ? 28 ਸਾਲ ਦਾ।
ਸਰਕਾਰ ਤਾਂ ਕਹਿੰਦੀ ਨਸ਼ੇ ਬੰਦ ਹੋ ਗਏ ਪੰਜਾਬ 'ਚ ਬਹੁਤ ਘੱਟ।
ਨਸ਼ਾ ਬੰਦ ਕਿੱਥੇ ਹੋ ਗਿਆ? ਦੂਣਾ ਚੱਲਦਾ। ਬੋਲ ਕਿੱਥੋਂ ਲੈਣਾ, ਉੱਥੇ ਮਿਲਦਾ। ਕਿਹਦੇ ਪੈਸੇ ਮਿਲਦੇ ਆ, ਉਹ ਛੱਡ ਦਿੰਦੇ ਆ, ਦੂਜੇ ਗੋਲੀਆਂ ਪਾਉਂਦੇ ਆ, ਚੱਲ ਜੇਲ੍ਹ। ਇਹ ਭਗਵੰਤ ਮਾਨ ਦੀ ਸਰਕਾਰ ਬਣਾਈ ਆ ਸਾਡੇ ਲੋਕਾਂ ਨੇ ਵੀ ਹੁਣ ਸਾਡੇ ਪੁੱਤ ਮਾਰੋ, ਸਾਡੀਆਂ ਬੁੜੀਆਂ ਜੁੱਤੀਆਂ ਮਾਰੋ। ਆਹ ਗਰੀਬਾਂ ਦੇ 40 ਗੱਡੀਆਂ ਘੇਰਾ ਪਾ ਲੈਂਦੇ ਥੋੜੇ ਦਿਨਾਂ ਚ ਹੋ ਗਈਆਂ ਨੇ। ਇਹਨਾਂ ਦੇ ਕੀ ਹੁੰਦਾ? ਜੇ ਚਿੱਟਾ ਇੰਨਾ ਮਿਲ ਗਿਆ, ਪਾ ਦਿਓ 500 ਗੋਲੀ, ਪਾ ਦਿਓ 600, ਜੇਲ੍ਹ ਭੇਜੇ ਹੋਏ ਆ। ਇੰਨੀ ਬਰਬਾਦੀ ਇਹ ਸਰਕਾਰ ਨੇ ਲਿਆਤੀ ਸਾਡੀ। ਦੱਸੋ ਕਿੱਥੇ ਰੋਜ਼ 10 ਨਹੀਂ ਬੰਦੇ ਮਾਰਦੇ ਤੇ 20 ਦੀਆਂ ਬਾਲੀਆਂ ਕੱਢ ਨਹੀਂ ਲੈਂਦੇ, ਲੁੱਟ ਖੋਹ ਨਹੀਂ ਹੁੰਦੇ, ਮੋਟਰਸਾਈਕਲ ਨਹੀਂ ਚੱਕ ਹੁੰਦੇ। ਕਿੱਥੇ ਗਈ ਸਰਕਾਰ? ਅੰਨਾ ਕਹਿੰਦਾ ਮੈਨੂੰ ਤਾਂ ਪੁਲਿਸ ਦੀ ਲੋੜ ਹੀ ਨਹੀਂ, 1000 ਬੰਦਾ ਲਈ ਫਿਰਦਾ ਇਕੱਲਾ ਹੀ, ਮਾਂ ਨੂੰ ਦੇ ਦੇ, ਭੈਣ ਨੂੰ ਦੇ ਦੇ। ਉਦੋਂ ਕਹਿੰਦਾ ਮੈਂ ਤਾਂ ਚੱਲਦਾ ਆਮ ਫਿਰੂ।
ਮਾਰਤਾ, ਦੇਖ ਲਓ ਲਾਸ਼ਾਂ ਪਾਈਆਂ ਹੋਈਆਂ, ਦੇਖ ਲਓ, ਦੇਖੋ ਲਾਸ਼ਾਂ ਪਾਈਆਂ ਹੋਈਆਂ। ਸਾਡਾ ਇਨਸਾਫ ਉਦੋਂ ਆ ਜਦੋਂ ਦੂਏ ਨੂੰ ਬਰਾਬਰ ਮਾਰਤਾ।
ਭੈਣੇ, ਕਿੰਨਾ ਚਿਰ ਪਹਿਲਾਂ ਇੱਥੇ ਭਰਤੀ ਕਰਾਇਆ ਸੀਗਾ?
15 ਦਿਨ ਹੋਏ ਆ ਵੀਰੇ, ਸਾਰੇ 15 ਦਿਨ ਹਲੇ ਤਾਂ।
ਕਾਫੀ ਕੁੱਟਮਾਰ ਵੀ ਕੀਤੀ ਆ ਵੇਖਿਆ ਤਾਂ ਤੇ।
ਕੁੱਟਮਾਰ ਕੀਤੀ ਆ ਵੀਰੇ, ਬਹੁਤ ਕੁੱਟਿਆ, ਬਹੁਤ ਕੁੱਟਿਆ। ਦੇਖੋ ਪੈਪਾਂ ਨਾਲ ਕੁੱਟਿਆ ਹੋਇਆ, ਕਹਿੰਦੇ ਠੰਡਾ ਪਾਣੀ ਪਾਇਆ, ਮੁੰਡੇ ਗਵਾਹੀ ਦਿੰਦੇ ਆ। ਇਹ ਤਾਂ ਕੋਈ ਜ਼ਾਲਮ ਦੁਸ਼ਮਣ ਨਾਲ ਨਹੀਂ ਕਰਦਾ। ਉਹਨੂੰ ਵੀ ਕਟਾਉਣਾ ਵੀਰੇ, ਅਸੀਂ ਆਏ ਕਟਾਉਣਾ ਉਹਨੂੰ ਵੀ, ਫੇਰ ਸਾਡਾ ਇਨਸਾਫ ਆਏ ਮਰਵਾਉਣਾ ਅਸੀਂ ਬਰਾਬਰ। ਸਾਡਾ ਮਰ ਗਿਆ ਵੀਰੇ। ਹਾਏ ਮੇਰਾ ਕੱਲਾ ਕੱਲਾ ਭਾਈ ਸੀ, ਓਏ ਮੇਰਾ ਕੱਲਾ ਕੱਲਾ ਭਾਈ ਸੀ। ਰੱਬ ਕਿੱਥੇ ਬੈਠਾ ਵਾ?
ਇਹ ਤਾਂ ਕਿਸੇ ਦੀ ਹੋਈ ਨਹੀਂ ਸੀ ਸੁਣਦਾ, ਇਹ ਤਾਂ ਕੁੱਟਦਾ ਸੀ, ਅੱਜ ਕੁੱਟ ਖਾਈ ਪਿਆ ਵਾ, ਉੱਠਦਾ ਨਹੀਂ। ਇਹ ਤਾਂ ਕਿਸੇ ਦੀ ਨਹੀਂ ਸੀ ਕੁੱਟ ਖਾਂਦਾ, ਕੁੱਟ ਤਾਂ ਉਹਨਾਂ ਨੇ ਫੜ ਕੇ ਵੀਰੇ ਮਾਰ।
ਮੈਨੇ ਸਰਕਾਰਾਂ ਕਹਿੰਦੀਆਂ ਨਸ਼ਾ ਬੰਦ ਹੋ ਗਿਆ।
ਕਿਹੜਾ ਬੰਦ ਹੋ ਗਿਆ ਵੀਰੇ? ਸਰਕਾਰਾਂ ਨਸ਼ਾ ਸੈਂਟਰ ਚੁਕਾਉਣ ਤੋਂ ਪਹਿਲਾਂ ਮੇਰੀ ਮਾਂ ਨੇ ਥਾਣੇ ਰਿਪੋਰਟਾਂ ਦਿੱਤੀਆਂ ਮੁੰਡੇ ਤੇ, 112 ਤੇ ਪੁਲਿਸ ਘਰੇ ਆਈ ਸਾਡੇ, ਫੇਰ ਪੁਲਿਸ ਆ ਘਰੇ, ਕਹਿੰਦੇ ਅਸੀਂ ਨਹੀਂ ਫੜਨਾ ਨਸ਼ੇ ਵਾਲੇ ਮੁੰਡੇ ਨੂੰ, ਸੈਂਟਰ ਚੁਕਾ ਲਓ। ਪੁਲਿਸ ਕਹੇ ਸੈਂਟਰ ਚੁਕਾਇਆ, ਮੁੰਡਾ ਮਰਵਾਇਆ ਪਿਆ ਜੀ। ਪੁਲਿਸ ਕਹਿੰਦੀ ਅਸੀਂ ਨਸ਼ੇੜੀ ਬੰਦੇ ਨੂੰ ਨਹੀਂ ਚੱਕਣਾ ਹੈਗਾ ਜੀ। ਅਸੀਂ ਖੁਦ ਦਿੱਤੀਆਂ ਰਿਪੋਰਟਾਂ, ਸਾਡੇ ਘਰੇ ਪਈਆਂ ਨੇ, ਜਗਰਾਉਂ ਸਿਟੀ ਥਾਣੇ ਦਿੱਤੀ, 112 ਤੇ ਦਿੱਤੀ ਆ ਵੀਰੇ। ਕਹਿੰਦੇ ਅਸੀਂ ਨਹੀਂ ਫੜਨਾ ਨਸ਼ੇ ਵਾਲਾ ਬੰਦਾ, ਨਹੀਂ ਫੜਨਾ। ਨਜਾਇਜ਼ ਪਰਚੇ ਪਾਉਂਦੀਆਂ ਸਰਕਾਰਾਂ ਤਾਂ, ਕੋਈ ਜਾਇਜ਼ ਕੰਮ ਨਹੀਂ ਕਰਦੀਆਂ। ਇਹ ਕਿਹੜਾ ਕਰਦੀਆਂ ਆ? ਮਰ ਗਿਆ ਸਾਡਾ, ਉਹ ਜੇ ਲੱਭ ਗਏ ਕਾਤਲ, ਕੱਟ ਕੇ ਪਰਚੇ ਜੇਲ੍ਹ ਭੇਜ ਦੇਣਗੇ ਉਹਨਾਂ ਨੂੰ, ਮਾਰਨ ਬਰਾਬਰ।
ਕਿੰਨੀ ਉਮਰ ਸੀ ਇਹਨਾਂ ਦੀ?
27 ਸਾਲ ਦੀ ਉਮਰ ਆ ਵੀਰੇ, ਵਿਆਹ ਨੂੰ 5 ਮਹੀਨੇ ਹੋਏ ਆ ਇਹਦੇ ਤਾਂ, ਵਿਆਹ ਨੂੰ 5 ਮਹੀਨੇ ਹੋਏ ਹਲੇ ਤਾਂ, ਹਲੇ ਤਾਂ ਵਿਆਹ 5 ਮਹੀਨੇ ਹੋਏ
ਘਰ ਪੱਟ ਗਿਆ ਓਏ।
ਤੁਸੀਂ ਆ ਵੀ ਨਾਲ ਦਿਖਾਓ ਨਾ ਜੀ, ਜਿਹੜਾ ਕੁੱਟਿਆ ਹੋਇਆ ਨਾਲ ਹੈਗਾ ਜੀ।
ਇਹਦੇ। ਹਾਏ, ਇਹਦੀ ਫੋਟੋ ਦੇਖੋ, ਇਹਦੇ 5 ਮਹੀਨੇ ਹੋਏ ਵਿਆਹ ਨੂੰ। ਮੇਰੇ ਭਾਈ ਦੇ ਚਾਅ ਵਿੱਚੇ ਸੀ, ਹਲੇ ਜਵਾਕ ਖੜਾਉਣੇ ਸੀ, ਮੇਰੇ ਭਤੀਜੇ ਭਤੀਜੀਆਂ ਹੋਣੇ ਸੀ ਹਲੇ।
ਆ ਦੇਖੋ, ਆ ਕੁੱਟ ਕੁੱਟ ਕੇ ਨੀਲ ਪਾਏ ਹੋਏ।
ਲੈ ਲੈ, ਦੇਖ ਲੈ।
ਦੇਖ ਲਓ।
ਹਾਏ ਤਾਂ ਮੇਰੇ ਨਾਲ।
ਚੱਲ ਚੁੱਪ ਜੱਸੀ ਭੈਣੇ, ਚੁੱਪ।
ਕੀ ਮਾਮਲਾ ਤੇ ਕੀ ਕਾਰਵਾਈ?
ਇਹ ਅੱਜ ਸਵੇਰੇ ਸਾਨੂੰ 112 ਤੋਂ ਕੰਪਲੇਂਟ ਮਿਲੀ ਸੀ, ਪਿੰਡ ਚੀਮਾ ਦੇ ਵਿੱਚ ਇੱਕ ਆਸ ਦੀ ਕਿਰਨ ਫਾਊਂਡੇਸ਼ਨ ਦੇ ਨਾਂ ਦੇ ਨਸ਼ਾ ਛਡਾਊ ਕੇਂਦਰ ਇਲੀਗਲ ਚੱਲ ਰਿਹਾ ਸੀ। ਜਦੋਂ ਅਸੀਂ ਮੌਕੇ 'ਤੇ SHO ਵੀ ਆ ਗਏ, ਮੈਂ ਵੀ ਮੌਕੇ 'ਤੇ ਆ ਕੇ ਦੇਖਿਆ ਤੇ ਇੱਕ ਡੈੱਡ ਬੋਡੀ ਸੀ ਇੱਥੇ। ਡੈੱਡ ਬੋਡੀ ਸੀ ਚੈੱਕ ਕਰਕੇ ਫਰਦਰ ਅਸੀਂ FIR ਦਰਜ ਕਰਕੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਸਰ, ਪਤਾ ਲੱਗ ਸਕਿਆ ਵੀ ਮੌਤ ਕਿੱਦਾਂ ਹੋਈ ਹੈ? ਕੋਈ ਪਰਿਵਾਰ ਜਿਹੜਾ ਇਲਜ਼ਾਮ ਲਗਾ ਰਿਹਾ ਵੀ ਸੈਂਟਰ ਵਾਲੇ ਨੇ ਕੁੱਟ-ਕੁੱਟ ਮਾਰਤਾ।
ਹਾਂਜੀ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ, FIR ਅਸੀਂ ਦਰਜ ਕਰ ਰਹੀ ਹੈ। ਜਿਹੜੇ ਦੋਸ਼ੀ ਇਹਦੇ ਵਿੱਚ ਹੈਗੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਤੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਹੋਰ ਵੀ ਹੈਗੇ ਆ ਨੌਜਵਾਨ?
ਹਾਂਜੀ, ਇਹਦੇ ਵਿੱਚ ਹੈਗੇ ਨੇ, ਉਹ ਵੀ ਅਸੀਂ SDM ਸਾਹਿਬ ਨੂੰ ਨੋਟ ਕਰਾਤਾ, ਉਹ ਵੀ ਆ ਰਹੇ ਨੇ ਮੌਕੇ 'ਤੇ। ਅਤੇ ਬਾਕੀ ਇਹਨਾਂ ਦੇ ਜਿਹੜਾ ਵੀ ਆਪਣਾ ਲੀਗਲ ਆਪਣਾ ਸੈਂਟਰ ਹੈਗਾ, ਉੱਥੇ ਉਹਨਾਂ ਨੂੰ ਭੇਜ ਕੇ ਮੈਡੀਕਲ ਟੀਮਾਂ ਵੀ ਆ ਰਹੀਆਂ, ਬਾਕੀ ਫਰਦਰ ਅਸੀਂ ਕਾਰਵਾਈ ਕਰਾਂਗੇ।
ਜਿਹੜੇ ਉਹ ਨੌਜਵਾਨ ਹੈਗੇ, ਉਹ ਬਿਲਕੁਲ ਠੀਕ ਠਾਕ ਹੈ ਜੀ?
ਹਾਂਜੀ, ਉਹ ਠੀਕ ਠਾਕ ਨੇ।
ਸਰ, ਇਹ ਪਤਾ ਲੱਗ ਸਕਿਆ ਵੀ ਨੌਜਵਾਨ ਜਿਹੜਾ ਸੀਗਾ ਇਹ ਕਿੱਥੋਂ ਦਾ ਰਹਿਣ ਵਾਲਾ ਸੀਗਾ ਤੇ ਕਦੋਂ ਇੱਥੇ ਐਡਮਿਟ ਕੀਤਾ ਸੀ?
ਇਹ 12/11 ਨੂੰ ਇੱਥੇ ਐਡਮਿਟ ਕਰਵਾਇਆ ਸੀ ਇਹਨਾਂ ਨੇ ਅਤੇ ਇਹਦਾ ਨਾਂ ਕਰਮਜੀਤ ਸਿੰਘ ਜਗਰਾਉਂ ਦਾ ਰਹਿਣ ਵਾਲਾ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ ਫਰਦਰ?
ਅਸੀਂ FIR ਦਰਜ ਕਰਕੇ ਅੱਗੇ ਕਾਰਵਾਈ ਕਰ ਰਹੇ ਹਾਂ।